ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਬੀਆਂ ਦੇ ਮੋਰਚੇ ਦਾ ਇਤਿਹਾਸਕ ਦਿਨ ਹੈ। ਸਾਧ ਸੰਗਤ ਜੀ, ਉੱਨੀ ਜਨਵਰੀ ਉੱਨੀ ਸੌ ਬਾਈ ਦਾ ਦਿਨ, ਜਦੋਂ ਇਤਿਹਾਸਕ ਜਿੱਤ ਹੋਈ ਸੀ ਚਾਬੀਆਂ ਦੇ ਮੋਰਚੇ ਦੀ। ਸਾਧ ਸੰਗਤ ਜੀ, ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਧ ਸੰਗਤ ਜੀ ਸਥਾਪਨਾ ਹੋਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਬਾਬਾ ਸੁੰਦਰ ਸਿੰਘ ਜੀ ਰਾਮਗੜ੍ਹੀਆ ਬਣੇ। ਉਸ ਤੋਂ ਬਾਅਦ ਉੱਨੀ ਸੌ ਇੱਕੀ ਦੇ ਵਿੱਚ ਬਾਬਾ ਖੜਕ ਸਿੰਘ ਜੀ, ਅਠਾਈ ਅਗਸਤ ਉੱਨੀ ਸੌ ਇੱਕੀ ਨੂੰ ਬਾਬਾ ਖੜਕ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ। ਉਧਰ ਅੰਗਰੇਜ਼ ਹਾਕਮ ਨੇ ਤੋਸੇਖਾਨੇ ਦੀਆਂ ਚਾਬੀਆਂ, ਦਰਬਾਰ ਸਾਹਿਬ ਦੀਆਂ ਚਾਬੀਆਂ ਦੇ ਉੱਪਰ ਕਬਜ਼ਾ ਕਰ ਲਿਆ ਤੇ ਬਾਬਾ ਖੜਕ ਸਿੰਘ ਨੇ ਸਾਰੇ ਸਿੱਖ ਆਗੂਆਂ ਦੀ ਮੀਟਿੰਗ ਸੱਦੀ ਅਕਾਲ ਤਖਤ ਸਾਹਿਬ ਤੇ। ਸੱਤ ਨਵੰਬਰ ਉੱਨੀ ਸੌ ਇੱਕੀ ਨੂੰ ਆ, ਸਰਕਾਰ ਦੇ ਵਿਰੁੱਧ ਬਾਬਾ ਖੜਕ ਸਿੰਘ ਦੀ ਅਗਵਾਈ ਦੇ ਵਿੱਚ ਸਿੱਖ ਆਗੂਆਂ ਨੇ ਸੰਘਰਸ਼ ਦਾ ਐਲਾਨ ਕਰ ਦਿੱਤਾ। ਆ ਗ੍ਰਿਫਤਾਰੀਆਂ ਹੋਈਆਂ, ਬੜੇ ਸਿੱਖ ਆਗੂਆਂ ਨੇ ਗ੍ਰਿਫਤਾਰੀਆਂ ਦਿੱਤੀਆਂ, ਬੜਾ ਜੱਦੋ-ਜਹਿਦ ਹੋਈ, ਸੰਘਰਸ਼ ਲੜਿਆ ਗਿਆ ਤੇ ਅੰਗਰੇਜ਼ ਨੂੰ ਅਖੀਰ ਤੇ ਗੋਡੇ ਟੇਕਣੇ ਪਏ। ਉੱਨੀ ਨਵੰਬਰ ਉੱਨੀ ਸੌ ਬਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦੀਵਾਨ ਲੱਗਿਆ ਹੋਇਆ ਸੀ, ਜਿਹਦੇ ਵਿੱਚ ਬਾਬਾ ਖੜਕ ਸਿੰਘ ਜੀ ਮੌਜੂਦ ਸਨ ਅਤੇ ਸਿੱਖਾਂ ਦੇ ਮਹਾਨ ਆਗੂ ਮੌਜੂਦ ਸਨ। ਉੱਥੇ ਆ ਕੇ ਅੰਗਰੇਜ਼ ਹਾਕਮ ਪਹੁੰਚਿਆ, ਉਹਨਾਂ ਦੇ ਅਧਿਕਾਰੀ ਪਹੁੰਚੇ। ਉਹਨਾਂ ਨੇ ਬਾਬਾ ਖੜਕ ਸਿੰਘ ਨੂੰ ਜਿਹੜੀਆਂ ਚਾਬੀਆਂ ਸੀ ਤੋਸੇਖਾਨੇ ਦੀਆਂ, ਦਰਬਾਰ ਸਾਹਿਬ ਦੇ ਖਜ਼ਾਨੇ ਦੀਆਂ, ਉਹ ਸਪੁਰਦ ਕਰ ਦਿੱਤੀਆਂ। ਭਾਵ ਉੱਨੀ ਜਨਵਰੀ ਉੱਨੀ ਸੌ ਬਾਈ ਨੂੰ ਚਾਬੀਆਂ ਦੇ ਮੋਰਚੇ ਦੀ ਜਿੱਤ ਹੋਈ ਤੇ ਸਾਧ ਸੰਗਤ ਬਾਬਾ ਖੜਕ ਸਿੰਘ ਦੀ ਅਗਵਾਈ ਦੇ ਵਿੱਚ ਚਾਬੀਆਂ ਦਾ ਮੋਰਚਾ ਜਿੱਤਿਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਵੀਂ ਨਵੀਂ ਬਣੀ ਸੀ। ਸਿੱਖਾਂ ਦੇ ਜਿਹੜਾ ਮਨੋਬਲ ਸੀ ਸਿੱਖ ਆਗੂਆਂ ਦਾ ਬੜਾ ਉੱਚਾ ਹੋਇਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਨ ਦਾ ਜਿਹੜਾ ਮੁੱਖ ਕਾਰਨ ਸੀ, ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧ ਸਨ ਉਹ ਆਪਣੇ ਹੱਥਾਂ ਦੇ ਵਿੱਚ ਲੈਣਾ। ਮਨਮਤ ਹੋ ਰਹੀ ਸੀ, ਅੰਗਰੇਜ਼ਾਂ ਨੇ ਆਪਣੇ ਕਰਿੰਦੇ ਫਿੱਟ ਕੀਤੇ ਹੋਏ ਸੀ ਮਹੰਤ, ਉਹਨਾਂ ਨੂੰ ਗੁਰਦੁਆਰਿਆਂ ਚੋਂ ਕੱਢਣਾ ਅਤੇ ਗੁਰਮਤਿ ਰਹਿਤ ਮਰਯਾਦਾ ਦੇ ਅਨੁਸਾਰ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣਾ, ਇਹ ਸਿੱਖ ਕੌਮ ਦੇ ਆਗੂਆਂ ਦਾ ਨਿਸ਼ਾਨਾ ਸੀ। ਤਾਂ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਸੀ, ਜਿਹਦੇ ਵਿੱਚੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋਈ। ਉਹ ਵੀ ਇੱਕ ਜਿਹੜੀ ਜੁਝਾਰੂ ਜਥੇਬੰਦੀ ਬਣਾਈ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹੜੀ ਮੋਰਚਿਆਂ ਦੇ ਵਿੱਚ ਜਾਂਦੀ ਸੀ। ਮੋਰਚਿਆਂ ਦੇ ਵਿੱਚ ਜਿੱਥੇ ਕਿਤੇ ਲੋੜ ਪੈਂਦੀ ਸੀ, ਉਹ ਅਕਾਲੀ ਆਗੂ ਵੱਧ ਚੜ੍ਹ ਕੇ ਲੜਦੇ ਸੀ। ਇੱਕ ਇਹੋ ਜਿਹੀ ਟਾਸਕ ਫੋਰਸ ਸਿੱਖਾਂ ਦੀ ਤਿਆਰ ਕੀਤੀ ਗਈ ਸੀ, ਉਹਦਾ ਨਾਂ ਸੀ ਸ਼੍ਰੋਮਣੀ ਅਕਾਲੀ ਦਲ, ਸਾਧ ਸੰਗਤ ਜੀ। ਤੇ ਅੱਜ ਤੋਂ ਇੱਕ ਸੌ ਤਿੰਨ ਸਾਲ ਪਹਿਲਾਂ ਚਾਬੀਆਂ ਦਾ ਮੋਰਚਾ ਜਿੱਤਿਆ ਗਿਆ ਤੇ ਮਹਾਤਮਾ ਗਾਂਧੀ ਨੇ ਆਖਿਆ ਸੀ ਕਿ ਸਿੱਖਾਂ ਨੇ ਆਜ਼ਾਦੀ ਦੀ ਅੱਜ ਪਹਿਲੀ ਜੰਗ ਜਿੱਤ ਲਈ ਹੈ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਅੰਗਰੇਜ਼ ਅਫਸਰ ਨੂੰ ਅੱਜ ਝੁਕਾ ਦਿੱਤਾ ਹੈ। ਤੇ ਉਦੋਂ ਤਾਰ ਭੇਜ ਕੇ ਮਹਾਤਮਾ ਗਾਂਧੀ ਨੇ ਸਾਡਾ ਬੜਾ ਵਿਸ਼ਵਾਸ ਮਾਣ ਸਤਿਕਾਰ ਕੀਤਾ ਸੀ, ਬਾਅਦ ਦੇ ਵਿੱਚ ਭਾਵੇਂ ਉਹਨਾਂ ਨੇ ਬੜੇ ਸਾਡੇ ਨਾਲ ਧੋਖੇ ਕੀਤੇ ਤੇ ਵਿਸ਼ਵਾਸਘਾਤ ਕੀਤੇ। ਅੱਜ ਇੱਕ ਸੌ ਤਿੰਨ ਸਮਾਂ ਹੋ ਇੱਕ ਸੌ ਤਿੰਨ ਸਾਲ ਦਾ ਸਮਾਂ ਹੋਣ ਤੇ ਅੱਜ ਮੈਂ ਕਈ ਅਕਾਲੀ ਦਲ ਦੇ ਆਗੂਆਂ ਦੀਆਂ ਪੋਸਟਾਂ ਦੇਖੀਆਂ, ਸੋਸ਼ਲ ਮੀਡੀਆ ਤੇ ਪਾਈਆਂ ਹੋਈਆਂ। ਚੰਗੀ ਗੱਲ ਹੈ, ਉਹ ਇਤਿਹਾਸ ਨੂੰ ਪੜ੍ਹਦੇ ਆ ਜਾਂ ਯਾਦ ਰੱਖਦੇ, ਉਹਨਾਂ ਨੇ ਪੋਸਟਾਂ ਪਾਈਆਂ ਚਾਬੀਆਂ ਦੇ ਮੋਰਚੇ ਦੀਆਂ ਤੇ ਲਿਖਿਆ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਬਾਬਾ ਖੜਕ ਸਿੰਘ ਜੀ ਆਗੂ ਸਨ, ਵੀ ਅਕਾਲੀਆਂ ਨੇ ਬੜੇ ਮੋਰਚੇ ਲੜੇ, ਸੰਘਰਸ਼ ਲੜਿਆ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਮੇਰੇ ਸਤਿਕਾਰਯੋਗ ਉਹਨਾਂ ਆਗੂਆਂ ਨੂੰ ਕਹਿਣਾ ਚਾਹੁੰਦਾ ਮੈਂ, ਕਿਉਂਕਿ ਅਸੀਂ ਪਿਤਾ ਪੁਰਖੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਸਾਰੇ ਚੱਲਦੇ ਆ ਰਹੇ ਹਾਂ ਤੇ ਸਾਡਾ ਮਨ ਵੀ ਉਦੋਂ ਦੁਖੀ ਹੁੰਦਾ। ਮੈਂ ਕਹਿਣਾ ਚਾਹੁੰਦਾ ਉਹਨਾਂ ਆਗੂਆਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਅੱਜ ਆਪਾਂ ਕਿੱਥੇ ਖੜ੍ਹੇ ਹਾਂ। ਜੇਕਰ ਬਾਬਾ ਖੜਕ ਸਿੰਘ ਹੋਰੇ ਉਸ ਸਮੇਂ ਦੇ ਜਿਹੜੇ ਸਿੱਖ ਸਨ, ਬੜੇ ਜੁਝਾਰੂ ਸੀ, ਜਰਨੈਲ ਸੀ, ਉਹ ਬੜੇ ਮੋਰਚੇ ਲਾਉਂਦੇ, ਜੈਤੋ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਚਾਬੀਆਂ ਦਾ ਮੋਰਚਾ ਹੋਵੇ, ਮੋਰਚੇ ਲਾਏ ਤੇ ਮੋਰਚੇ ਜਿੱਤੇ ਵੀ। ਪਰ ਅੱਜ ਸਾਡਾ ਸਟੇਟਸ ਕੀ ਹੈ? ਅੱਜ ਦੇ ਸਾਡੇ ਮਾ ਉਹ ਜਿਹੜੇ ਆਗੂ ਨੇ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ। ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ ਹੈ, ਸਾਡੀ ਕੀ ਦੇਣ ਹੈ? ਜੇਕਰ ਉਹਨਾਂ ਆਗੂਆਂ ਨਾਲ ਸਾਡੇ ਮਤ ਵਿਚਾਰ ਨਹੀਂ ਮਿਲਦੇ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੱਖਰਾ ਮੋਰਚਾ ਵੀ ਲਾ ਸਕਦੇ ਸੀ, ਅਸੀਂ ਵੱਖਰਾ ਸੰਘਰਸ਼ ਲੜ ਸਕਦੇ ਸੀ ਬੰਦੀ ਸਿੰਘਾਂ ਦੇ ਵਾਸਤੇ। ਸਾਡਾ ਹੱਕ ਬਣਦਾ ਸੀ ਉਹੀ ਲੀਹ ਤੇ ਚੱਲਣ ਦਾ। ਅਸੀਂ ਲੱਖਾਂ ਫਾਰਮ ਭਰਵਾਏ, ਲੋਕਾਂ ਦੇ ਦਸਤਖਤ ਕਰਵਾਏ, ਸਾਈਨ ਅੰਗੂਠੇ ਕਰਵਾਏ, ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦੇ ਵਾਸਤੇ ਬੜੀ ਜੰਗੀ ਮੁਹਿੰਮ ਛੇੜੀ। ਅੱਜ ਕੀ ਬਣਿਆ ਉਹਨਾਂ ਫਾਰਮਾਂ ਦਾ? ਅੱਜ ਉਹ ਕਿੱਥੇ ਪਈਆਂ ਪੰਡਾਂ ਬੰਨ੍ਹੀਆਂ, ਉਹ ਪਲੰਦੇ ਕਿੱਥੇ ਪਏ ਅੱਜ? ਅੱਜ ਅਸੀਂ ਕਿਉਂ ਨਹੀਂ ਉਹਨਾਂ ਦੀ ਗੌਰ ਕਰ ਰਹੇ? ਕਿਉਂ ਨਹੀਂ ਸਾਡੇ ਅਕਾਲੀ ਆਗੂ ਅੱਜ ਮੋਰਚੇ ਲਾ ਰਹੇ, ਸੰਘਰਸ਼ ਲੜ ਰਹੇ? ਸੋ ਮੇਰੀ ਬੇਨਤੀ ਹੈ, ਗੁਰੂ ਮਹਾਰਾਜ ਸੁਮੱਤ ਬਖਸ਼ੇ, ਜਿੱਥੇ ਇੱਕ ਸੌ ਤਿੰਨ ਸਾਲ ਦਾ ਸਮਾਂ ਹੋ ਗਿਆ ਚਾਬੀਆਂ ਦੇ ਮੋਰਚੇ ਲੱਗੇ ਨੂੰ, ਉਹਦੀ ਜਿੱਤ ਹੋਈ। ਅੱਜ ਸਾਨੂੰ ਸਾਡੇ ਬੱਚਿਆਂ ਨੂੰ ਇਤਿਹਾਸ ਪੜ੍ਹਾਉਣਾ ਚਾਹੀਦਾ, ਆਪ ਵੀ ਪੜ੍ਹਨਾ ਚਾਹੀਦਾ ਤੇ ਗੁਰੂ ਮਹਾਰਾਜ ਸੁਮੱਤ ਬਖਸ਼ੇ ਅੱਜ ਦੇ ਸਾਡੇ ਆਗੂਆਂ ਨੂੰ, ਖਾਸ ਕਰਕੇ ਅਕਾਲੀ ਦਲ ਦੇ ਆਗੂਆਂ ਨੂੰ, ਕਿ ਉਹ ਵੀ ਉਹਨਾਂ ਜਰਨੈਲਾਂ ਵਰਗਾ, ਉਹ ਜੁਝਾਰੂ ਜਿਹੜੇ ਯੋਧੇ ਸੀ, ਜਰਨੈਲ ਸੀ, ਆਗੂ ਸਨ, ਉਹਨਾਂ ਵਰਗਾ ਦਿਲ ਕੱਢਣ ਤੇ ਉਹੋ ਜਿਹੇ ਮੋਰਚਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸੇ ਲੈਣ, ਨਾ ਕਿ ਇਕੱਲਾ ਰਾਜ ਦੇ ਵਾਸਤੇ, ਕੁਰਸੀ ਦੇ ਵਾਸਤੇ ਜੱਦੋ-ਜਹਿਦ ਕਰਨ। ਉਹ ਸਿੱਖ ਕੌਮ ਦੇ ਹੱਕਾਂ ਤੇ ਹਕੂਕਾਂ ਦੀ ਗੱਲ ਕਰਨ ਤੇ ਉਹਨਾਂ ਵਾਸਤੇ ਵੱਧ ਚੜ੍ਹ ਕੇ ਸੰਘਰਸ਼ ਵੀ ਕਰਨ। ਇੰਨੀਆਂ ਕੁ ਵਿਚਾਰਾਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।